ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਲੱਖ ਦਾਤਾ ਸਰਕਾਰ ਜੀ ਦਾ ਇੱਕ ਖਾਸ ਕਲਮਾ ਲੈ ਕੇ ਆਏ ਹਾਂ। ਇਹ ਲੱਖ ਦਾਤਾ ਸਰਕਾਰ ਜੀ ਦਾ ਉਹ ਕਲਮਾ ਹੈ ਜਿਸ ਨੂੰ ਸਿੱਧ ਕਰਨ ਦੀ ਵੀ ਕੋਈ ਲੋੜ ਨਹੀਂ ਜੇ। ਸੰਗਤ ਜੀ, ਇਸ ਦਾ ਨਿਤਨੇਮ ਤੁਸੀਂ ਬੰਦਗੀ ਵਿੱਚ ਵੀ ਕਰ ਸਕਦੇ ਹੋ। ਜਿਹੜਾ ਵੀ ਵਿਅਕਤੀ ਇਸ ਕਲਮੇ ਦਾ ਲਗਾਤਾਰ ਜਾਪ ਕਰੇਗਾ ਤੇ ਲੱਖ ਦਾਤਾ ਸਰਕਾਰ ਉਸ ਤੇ ਨਜ਼ਰ ਕਰਮ ਕਰਨਗੇ। ਸੰਗਤ ਜੀ, ਇਹ ਲੱਖ ਦਾਤਾ ਸਰਕਾਰ ਜੀ ਦਾ ਉਹ ਕਲਮਾ ਹੈ ਜੋ ਲੱਖਾਂ ਹੀ ਮੁਸੀਬਤਾਂ ਨੂੰ ਤੁਹਾਡੇ ਤੋਂ ਦੂਰ ਰੱਖਦਾ ਹੈ ਅਤੇ ਲੱਖਾਂ ਹੀ ਖੁਸ਼ੀਆਂ ਤੁਹਾਡੀ ਝੋਲੀ ਵਿੱਚ ਪਾ ਦਿੰਦਾ ਜੇ। ਸੰਗਤ ਜੀ, ਜਿਹੜਾ ਵੀ ਇਨਸਾਨ ਇਸ ਕਲਮੇ ਨੂੰ ਪੜ੍ਹਦਾ ਹੈ, ਲੱਖ ਦਾਤਾ ਸਰਕਾਰ ਉਸ ਦੀ ਆਸ ਮੁਰਾਦ ਆਪ ਪੂਰੀ ਕਰਦੇ ਜੇ। ਜਿਹੜਾ ਵੀ ਇਨਸਾਨ ਇਸ ਕਲਮੇ ਦਾ ਜਾਪ ਕਰੇ, ਉਹ ਧਿਆਨ ਰੱਖੇ ਕਿ ਉਸਨੇ ਲੱਖ ਦਾਤਾ ਸਰਕਾਰ ਜੀ ਦਾ ਜੇਠੇ ਵੀਰਵਾਰ ਭੋਗ ਜ਼ਰੂਰ ਦੇਣਾ ਹੈ ਅਤੇ ਨਾਲ ਹੀ ਭੈਰੋ ਦੀ ਮੰਨੀ ਕੱਚੀ ਕੜਾਹੀ ਜ਼ਰੂਰ ਦੇਣੀ ਹੈ। ਸੰਗਤ ਜੀ, ਇਸ ਕਲਮੇ ਦਾ ਜਾਪ ਕਰਨਾ ਤੁਸੀਂ ਕਿਸੇ ਵੀ ਵੀਰਵਾਰ ਤੋਂ ਸ਼ੁਰੂ ਕਰ ਸਕਦੇ ਹੋ। ਇਹ ਕਲਮਾ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ ਦਿੰਦਾ ਜੇ। ਸੰਗਤ ਜੀ, ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਜਾਂ ਕੋਈ ਬਿਮਾਰ ਹੈ, ਕੰਮ ਨਹੀਂ ਚੱਲਦਾ, ਕਰਜ਼ਾ ਲੈਣਾ ਦੇਣਾ, ਇਹ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਸੰਗਤ ਜੀ, ਜਿਵੇਂ ਜਿਵੇਂ ਅਸੀਂ ਇਸ ਕਲਮੇ ਦਾ ਜਾਪ ਕਰਦੇ ਰਵਾਂਗੇ ਤੇ ਦਿਨ ਬ ਦਿਨ ਤੁਹਾਡੀਆਂ ਪਰੇਸ਼ਾਨੀਆਂ ਘਟਦੀਆਂ ਜਾਵੇਗੀ। ਸੰਗਤ ਜੀ, ਹੁਣ ਅਸੀਂ ਤੁਹਾਨੂੰ ਇਹ ਕਲਮਾ ਦੱਸਣ ਜਾ ਰਹੇ ਹਾਂ, ਤੁਸੀਂ ਇਸ ਨੂੰ ਸੁਣ ਕੇ ਨੋਟ ਕਰ ਲਵੋ। ਇਹ ਕਲਮਾ ਜੇ ਬਿਸਮਿੱਲਾ ਰਹਿਮਾਨ ਰਹੀਮ। ਕਾਲਾ ਭੈਰੋ ਕਬੀਰ ਚਿੱਟਾ, ਹੱਥ ਕੱਕੜੀ ਮੋਢੇ ਮੜਾ, ਜਹਾਂ ਦੇਖੋ ਭੈਰੋ ਜਤੀ ਵਹਾਂ ਖੜਾ। ਕੱਕੀ ਘੋੜਾ ਸਬਜ਼ ਲਗਾਮ, ਉੱਤੇ ਚੜ੍ਹੇ ਸਖੀ ਸੁਲਤਾਨ, ਸਖੀ ਸੁਲਤਾਨ ਕੀ ਦੁਹਾਈ। ਦੇਖਾਂ ਬਾਬਾ ਲੱਖ ਦਾਤਾ ਪੀਰ ਤੇਰੇ ਇਲਮ ਕਾ ਤਮਾਸ਼ਾ, ਮੇਰੇ ਗੁਰੂ ਕਾ ਸ਼ਬਦ ਸਾਚਾ। ਸੰਗਤ ਜੀ, ਇਹ ਸੀ ਲੱਖ ਦਾਤਾ ਸਰਕਾਰ ਜੀ ਦਾ ਕਲਮਾ। ਇਸ ਕਲਮੇ ਦਾ ਜਾਪ ਕਰਨ ਤੋਂ ਪਹਿਲਾਂ ਤੁਸੀਂ ਇਸ ਕਲਮੇ ਨੂੰ ਚੰਗੀ ਤਰ੍ਹਾਂ ਯਾਦ ਕਰਨਾ ਹੈ, ਫਿਰ ਇਸ ਤੋਂ ਬਾਅਦ ਹੀ ਤੁਸੀਂ ਇਸ ਕਲਮੇ ਦਾ ਜਾਪ ਸ਼ੁਰੂ ਕਰਨਾ ਹੈ। ਸੰਗਤ ਜੀ, ਜਾਪ ਦੇ ਸਮੇਂ ਤੁਸੀਂ ਧੂਫ ਬੱਤੀ ਵੀ ਕਰਨੀ ਹੈ ਤੇ ਆਪਣੇ ਕੋਲ ਇੱਕ ਜਲ ਦਾ ਲੋਟਾ ਵੀ ਰੱਖਣਾ ਹੈ ਤੇ ਜਾਪ ਤੋਂ ਬਾਅਦ ਤੁਸੀਂ ਉਸ ਜਲ ਦਾ ਘਰ ਦੇ ਅੰਦਰ ਬਾਹਰ ਛਿੱਟਾ ਦੇਣਾ ਹੈ।
ਸੰਗਤ ਜੀ, 101 ਮਣਕਿਆਂ ਵਾਲੀ ਮਾਲਾ ਤੇ ਤੁਸੀਂ ਇੱਕ ਵਾਰੀ ਜਾਪ ਕਰਨਾ ਹੈ। ਇਹ ਜਾਪ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਅਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ ਜਾਂ ਦੋਨੋਂ ਟਾਈਮ ਕਰ ਸਕਦੇ ਹੋ। ਸੰਗਤ ਜੀ, ਇਹ ਤੁਹਾਡੀ ਇੱਛਾ ਹੈ ਕਿ ਤੁਸੀਂ ਕਿਸ ਤਰ੍ਹਾਂ ਕਰਨਾ ਹੈ। ਇਸ ਕਲਮੇ ਦੇ ਜਾਪ ਦੌਰਾਨ ਤੁਸੀਂ ਕਿਸੇ ਵੀ ਕਿਸਮ ਦਾ ਵੈਰ ਵਿਰੋਧ ਨਹੀਂ ਰੱਖਣਾ ਜੇ। ਤਾਂ ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।